ਸਾਹਮਣੇ ਖੜੇ ਹੋ, ਨਾਰੇ ਲਾਓ ਫਿਰ।
ਪਾਰੁਲ ਮਲਹੋਤਰਾ ਜਿੰਦਾਬਾਦ! ਪਾਰੁਲ ਮਲਹੋਤਰਾ ਜਿੰਦਾਬਾਦ! ਮੋਨਿਕਾ ਮਲਹੋਤਰਾ ਜਿੰਦਾਬਾਦ! ਮੋਨਿਕਾ ਮਲਹੋਤਰਾ ਜਿੰਦਾਬਾਦ! ਵੋਟ ਕਿਹਨੂੰ ਪਾਣੀ ਹੈ?
ਮੇਰਾ ਨਾਮ ਮੋਨਿਕਾ ਪਾਰੁਲ ਮਲਹੋਤਰਾ, ਵਾਰਡ ਨੰਬਰ 83 ਤੋਂ। ਕਾਂਗਰਸ ਪਾਰਟੀ ਵੱਲੋਂ ਮੈਨੂੰ ਮੌਕਾ ਮਿਲਿਆ ਚੁਣਾਵ ਲੜਨ ਦਾ ਤੇ ਅੱਜ ਅਸੀਂ ਡੋਰ ਟੂ ਡੋਰ ਕੈਂਪੇਨ ਕਰ ਰਹੇ ਸੀ ਤੇ ਤੁਸੀਂ ਦੇਖ ਸਕਦੇ ਹੋ ਸੜਕਾਂ ਦਾ ਕੀ ਹਾਲ ਹੈ, ਲਾਈਟਾਂ ਦਾ ਕੀ ਹਾਲ ਹੈ, ਤਾਰਾਂ ਬਾਹਰ ਨਿਕਲੀਆਂ ਹੋਈਆਂ। ਮਤਲਬ ਸਮਝ ਨਹੀਂ ਆ ਰਹੀ ਕਿ ਲੋਕੀ ਕਿਸ ਆਧਾਰ ਤੇ ਇਹਨਾਂ ਨੂੰ ਮਤਲਬ ਵੋਟਾਂ ਦੇ ਕੇ ਜਿਤਾਉਂਦੇ ਆ। ਕਿਸੇ ਮਤਲਬ ਕੋਈ ਵੀ ਕੰਮ ਨਹੀਂ ਕੀਤਾ ਹੋਇਆ।
ਤੁਹਾਨੂੰ ਲੋਕੀ ਪਿਆਰ ਕਰ ਰਹੇ ਆ?
ਹਾਂਜੀ, ਸਾਨੂੰ ਲੋਕੀ ਵੱਧ ਤੋਂ ਵੱਧ ਪਿਆਰ ਦੇ ਰਹੇ ਆ। ਉਹਨਾਂ ਨੂੰ ਸਾਡੇ ਤੋਂ ਉਮੀਦ ਹੈ ਕਿ ਸ਼ਾਇਦ ਕਿ ਅਸੀਂ ਉਹਨਾਂ ਦੇ ਕੰਮ ਕਰ ਪਾਵਾਂਗੇ।
ਕੀ ਸੋਚਿਆ ਵੀ ਕੌਂਸਲਰ ਵਿੱਚ ਕਿੱਦਾਂ ਦੇ ਕੰਮ ਕੀਤੇ ਜਾਣਗੇ?
ਕੌਂਸਲਰ ਵਿੱਚ ਲੋਕੀ ਸਭ ਤੋਂ ਪਹਿਲੇ ਤਾਂ ਸਫਾਈ ਦਾ ਸਾਨੂੰ ਕਹਿੰਦੇ ਆ ਕਿ ਤੁਸੀਂ ਲੋਕਾਂ ਨੇ ਜਿਹੜਾ ਪਹਿਲੇ ਉਮੀਦਵਾਰ ਜਿਤਾਏ ਹੈ, ਉਹਨਾਂ ਵੱਲੋਂ ਉਹਨਾਂ ਨੂੰ ਸਫਾਈ ਦੀ, ਪਾਣੀ ਦੀ, ਸੜਕਾਂ ਦੀ, ਤੁਸੀਂ ਦੇਖ ਹੀ ਸਕਦੇ ਹੋ, ਅਸੀਂ ਖੁਦ ਇਹਨਾਂ ਤੋਂ ਆ ਰਹੇ ਹਾਂ ਚੱਲ ਕੇ ਕਿ ਸਾਡੇ ਤੋਂ ਖੁਦ ਨਹੀਂ ਚੱਲਿਆ ਜਾ ਰਿਹਾ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਲੋਕੀ ਇੱਥੇ ਕਿੱਦਾਂ ਰਹਿ ਰਹੇ ਆ, ਕਿਉਂਕਿ ਵਿਕਾਸ ਦੇ ਕੰਮ ਹੋਏ ਹੀ ਨਹੀਂ।
ਅੱਛਾ, ਗੱਲ ਕਰਾਂਗੇ ਵੀ ਲੋਕੀ ਬੜੀ ਮੁਸ਼ਕਲਾਂ ਵੀ ਦੱਸ ਰਹੇ ਕੁਛ।
ਹਾਂਜੀ, ਲੋਕੀ ਦੱਸ ਰਹੇ ਕਿ ਇੱਥੇ ਬਹੁਤ ਜ਼ਿਆਦਾ ਦਿੱਕਤਾਂ ਹੈ, ਲਾਈਟ ਨਹੀਂ ਹੈ, ਲੋਕੀ ਆਪਣੇ ਘਰੋਂ ਬਾਹਰ ਨਹੀਂ ਨਿਕਲ ਸਕਦੇ, ਡੌਗਸ ਦੀ ਬੜੀ ਜ਼ਿਆਦਾ ਦਿੱਕਤ ਹੈ ਸੜਕਾਂ 'ਤੇ, ਬਹੁਤ ਸਾਰੀਆਂ ਦਿੱਕਤਾਂ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜੇ ਤੁਸੀਂ ਇੱਕ ਸਾਨੂੰ ਮੌਕਾ ਦਿਓਗੇ ਤਾਂ ਹੀ ਅਸੀਂ ਚੇਂਜ ਲਿਆ ਸਕਦੇ ਹਾਂ, ਉਸ ਤੋਂ ਬਿਨਾਂ ਤਾਂ ਕੁਛ ਨਹੀਂ ਹੋ ਸਕਦਾ। ਪਲੀਜ਼ ਤੁਸੀਂ ਇਹ ਦੇਖੋ ਕਿ ਪਿਛਲੀ ਵਾਰ ਤੁਹਾਡੇ ਕੰਮ ਕਿਹੜੇ ਕਿਹੜੇ, ਜਿਨ੍ਹਾਂ ਨੂੰ ਤੁਸੀਂ ਉਮੀਦਾਂ ਦੇ ਕੇ ਜਿਤਾਇਆ, ਉਹਨਾਂ ਨੇ ਤੁਹਾਡੇ ਕਿਹੜੇ ਕੰਮ ਕੀਤੇ, ਉਸੇ ਆਧਾਰ 'ਤੇ ਸਭ ਨੂੰ ਵੋਟਾਂ ਪਾਓ।
ਲੱਗਦਾ ਤੁਸੀਂ ਕੌਂਸਲਰ ਬਣਨ ਤੋਂ ਬਾਅਦ ਸਾਰੇ ਫੋਨ ਚੱਕਣੇ ਬੰਦ ਕਰ ਦੋਗੇ?
ਅਸੀਂ ਜੀ ਫੋਨ ਵਾਲਾ ਕੰਮ ਹੀ ਨਹੀਂ ਰੱਖਣਾ। ਅਸੀਂ ਸਭ ਦੇ ਫੋਨਾਂ 'ਚ, ਸਾਰੇ ਵੋਟਰਸ ਦੇ ਫੋਨਾਂ 'ਚ ਐਪ ਡਾਊਨਲੋਡ ਕਰਵਾ ਦੇਣੀ ਹੈ। ਉਹ ਇਸ ਤਰ੍ਹਾਂ ਫੰਕਸ਼ਨ ਕਰੇਗੀ ਕਿ ਕਿਸੇ ਦਾ ਪੈਨਸ਼ਨ ਦਾ ਕੰਮ, ਕਿਸੇ ਦਾ ਆਧਾਰ ਕਾਰਡ ਦਾ ਕੰਮ, ਕਿਸੇ ਦਾ ਪੈਨ ਕਾਰਡ ਦਾ ਜਾਂ ਕੋਈ ਕੰਪਲੇਨ ਆਪਣੇ ਵਾਰਡ ਦੇ ਸੰਬੰਧੀ, ਉਹ ਸਭ ਉਹਦੇ 'ਚ ਫੰਕਸ਼ਨ ਕਰਨਗੀਆਂ ਤੇ ਉਹਨਾਂ ਦੇ ਘਰ ਆ ਕੇ ਉਹ ਚੀਜ਼ਾਂ ਸੋਲਵ ਕੀਤੀਆਂ ਜਾਣਗੀਆਂ।
ਮੇਰਾ ਨਾਮ ਮੋਨੂ ਕਾਲਾ ਪ੍ਰਧਾਨ ਜੀ।
ਕਿਹੜਾ ਏਰੀਆ ਪੈਂਦਾ?
ਮੇਰਾ ਇਹ ਬਾਜਵਾ ਨਗਰ ਜੀ।
ਵਾਰਡ ਨੰਬਰ ਕਿੰਨਾ?
83।
ਅੱਜ ਵੋਟਾਂ ਮੰਗਣ ਜਾ ਰਹੇ ਹੋ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ?
ਲੋਕਾਂ ਦਾ ਮਾਹੌਲ ਬਹੁਤ ਵਧੀਆ ਵਾ, ਸਾਨੂੰ ਪੂਰਾ ਰਿਸਪੌਂਸ ਦੇ ਰਹੇ ਆ ਕਾਂਗਰਸ ਪਾਰਟੀ ਨੂੰ। ਪਰ ਆਹ ਜਿਹੜੇ ਕੰਮ ਦੇਖ ਰਹੇ ਆ ਪੁਰਾਣੇ ਕੌਂਸਲਰਾਂ ਦੇ ਕੀਤੇ ਹੋਏ ਵੀ, ਉਹ ਪਤਾ ਨਹੀਂ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਰਹੇ ਆ। ਸਾਨੂੰ ਹਰ ਘਰ ਦੇ ਵਿੱਚੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਵਾ, ਪੂਰੀ ਸਪੋਰਟ ਮਿਲ ਰਹੀ ਆ ਕਿ ਇਸ ਵਾਰ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਪਾਰੁਲ ਮੋਨਿਕ ਮਲਹੋਤਰਾ ਇੱਥੋਂ ਜਿੱਤੇਗੀ ਜੀ।
ਅੱਛਾ, ਲੱਗਦਾ ਜੀ ਇਲਾਕੇ ਦੇ ਵਿਕਾਸ ਦੇ ਕੰਮ ਰੁਕੇ ਆ?
ਵਿਕਾਸ ਦੇ ਕੰਮ ਬਹੁਤ ਰੁਕੇ ਹੋਏ ਜੀ। ਹੁਣ ਨਵੇਂ ਸਾਡੇ ਕੌਂਸਲਰ ਆਣਗੇ, ਨਵੇਂ ਸਾਡੀ ਸਰਕਾਰ ਦਾ ਮੇਅਰ ਬਣੂਗਾ, ਫਿਰ ਅਸੀਂ ਇਸ ਵਿਕਾਸ ਦੇ ਕੰਮ ਦੀ ਲੀਹ ਨੂੰ ਪੂਰੀ ਤਰ੍ਹਾਂ ਅੱਗੇ ਤੱਕ ਲੈ ਕੇ ਜਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਇਹੀ ਅਪੀਲ ਕਰੀ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਦਾ ਸਾਥ ਦਿਓ ਤੇ ਕਾਂਗਰਸ ਪਾਰਟੀ ਦਾ ਮੇਅਰ ਲੁਧਿਆਣੇ 'ਚ ਬਣਾਓ।